ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ NAWANSHAHR, NAWANSHAHR ਬਲਾਕ ਦੀ ਜੇ ਗੱਲ ਕੀਤੀ ਜਾਵੇ, NAWANSHAHR ਬਲਾਕ ਦੇ ਵਿੱਚ ਪੈਂਦਾ ਪਿੰਡ JABBOWAL. ਪਿੰਡ JABBOWAL ਦੇ ਵਿੱਚ ਡਾਕਟਰ ਭੀਮਰਾਉ ਅੰਬੇਡਕਰ ਸਾਹਿਬ ਜੀ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ DESH SEWAK ਦੇ ਵੱਲੋਂ ਮੁਬਾਰਕਾਂ। ਅੱਜ ਪਿੰਡ JABBOWAL ਦੀ ਗੱਲ ਕਰਾਂਗੇ। ਪਿੰਡ JABBOWAL ਦੇ ਵਿੱਚ ਵੀ ਆਰ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਪ੍ਰਤਿਮਾ ਦੇ ਉੱਪਰ ਵਿਸ਼ੇਸ਼ ਤੌਰ ਤੇ ਇਕੱਠੇ ਹੋਏ ਆ, ਕਿਉਂਕਿ ਡਾਕਟਰ ਸਾਹਿਬ ਦੀ ਬਹੁਤ ਵੱਡੀ ਦੇਣ ਜੇ ਪੂਰੇ ਹਿੰਦੁਸਤਾਨ ਦੀ ਗੱਲ ਕੀਤੀ ਜਾਵੇ, ਪੂਰੇ ਵਰਲਡ ਦੀ ਗੱਲ ਕੀਤੀ ਜਾਵੇ, ਪੜ੍ਹਾਈ ਤੇ ਲਿਖਾਈ ਦਾ ਜਿਹੜਾ ਅਧਿਕਾਰ ਹੈਗਾ ਆ, ਉਹ ਵਿਸ਼ੇਸ਼ ਤੌਰ ਤੇ ਡਾਕਟਰ ਭੀਮਰਾਉ ਅੰਬੇਡਕਰ ਸਾਹਿਬ ਜੀ ਨੇ ਹੀ ਲੈ ਕੇ ਦਿੱਤਾ। ਬਹੁਤ ਵੱਡੇ ਅਧਿਕਾਰਾਂ ਦੀ ਜੇ ਗੱਲ ਕੀਤੀ ਜਾਵੇ, ਹਰ ਅਧਿਕਾਰ ਦੀ ਗੱਲ ਕੀਤੀ ਜਾਵੇ, ਜੇ ਕਿਸਾਨਾਂ ਨੂੰ ਖੇਤਾਂ ਦੀ ਗੱਲ ਕੀਤੀ ਜਾਵੇ, ਜੇ ਕਾਨੂੰਨ ਦੀ ਗੱਲ ਕੀਤੀ ਜਾਵੇ, ਕਾਨੂੰਨ ਜਿਹੜੇ ਮੰਤਰੀ ਆ ਸਭ ਤੋਂ ਪਹਿਲੇ ਜਿਨ੍ਹਾਂ ਨੇ ਕਾਨੂੰਨ ਨੂੰ ਬਣਾਇਆ ਹੈਗਾ ਆ, ਉੱਥੇ ਗੱਲ ਆਉਂਦੀ ਡਾਕਟਰ ਭੀਮਰਾਉ ਅੰਬੇਡਕਰ ਸਾਹਿਬ ਜੀ ਦੀ, ਜਿਨ੍ਹਾਂ ਦੇ ਅੱਜ ਜਨਮ ਦਿਨ ਦੇ ਉੱਪਰ ਵੱਡੀਆਂ ਜਿਹੜੀਆਂ ਰੌਣਕਾਂ ਪਿੰਡ JABBOWAL ਦੇ ਵਿੱਚ ਲੱਗਣ ਜਾ ਰਹੀਆਂ। ਪੇਪਰ ਲੈ ਕੇ ਪੇਪਰ। ਪਿੰਡ JABBOWAL ਦੀ ਗੱਲ ਕਰਾਂਗੇ। ਪਿੰਡ JABBOWAL ਦੇ ਸਾਬਕਾ ਸਰਪੰਚ ਸਾਹਿਬਾਨ ਹੁਸਨ ਲਾਲ ਜੀ, ਵਿਸ਼ੇਸ਼ ਤੌਰ ਤੇ ਲੰਬੜਦਾਰ ਸਾਹਿਬਾਨ ਨੇ ਅੱਜ ਵੀ ਆਰ date B R doctor Ambedkar Sahib ji ਦੀ ਪ੍ਰਤਿਮਾ ਦੇ ਉੱਪਰ, ਭੀਮ ਰਾਓ ਦੀ ਪ੍ਰਤਿਮਾ ਦੇ ਉੱਪਰ ਵਿਸ਼ੇਸ਼ ਤੌਰ ਤੇ ਫੁੱਲ ਮਾਲਾ ਅਰਪਣ ਕੀਤੀ ਹੈਗੀ। ਪਿੰਡ JABBOWAL ਦੇ ਵਿੱਚ ਵਿਸ਼ੇਸ਼ ਤੌਰ ਤੇ ਅੱਜ ਜਿਹੜਾ ਆਪ ਜੀ ਦੇ ਨਾਲ ਸਿੱਧੀਆਂ ਤਸਵੀਰਾਂ ਦੀਆਂ ਗੱਲਾਂ ਬਾਤਾਂ ਕਰਾਂਗੇ। ਬਹੁਤ ਹੀ ਸਾਡੇ ਵਿੱਚ ਪਿੰਡ ਦੇ ਵਿੱਚ ਪਹਿਲਾਂ ਦਿਨ ਤੋਂ ਹੀ ਵੀ ਆਰ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਪ੍ਰਤਿਮਾ ਦੇ ਉੱਪਰ ਫੁੱਲ ਮਾਲਾ ਅਰਪਣ ਕਰਨ ਦੇ ਲਈ ਪਿੰਡ JABBOWAL ਦੇ ਸਰਪੰਚ ਬੀਬੀ ਜਸਵਿੰਦਰ ਕੌਰ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਡਾਕਟਰ ਭੀਮਰਾਉ ਅੰਬੇਡਕਰ ਸਾਹਿਬ ਜਿਹਦੇ ਇਤਿਹਾਸ ਦੀ ਗੱਲ ਕਰਾਂਗੇ, ਬਹੁਤ ਵੱਡਾ ਇਤਿਹਾਸ ਜਿਹੜਾ ਹੈਗਾ ਆ। ਭਾਰਤ ਦੀ ਜੇ ਗੱਲ ਕੀਤੀ ਜਾਵੇ, ਭਾਰਤ ਦੇ ਕਾਨੂੰਨ ਸਾਜਣ ਵਾਲੇ ਅਰਥ ਸ਼ਾਸਤਰੀ, ਰਾਜਨੀਤਿਕ ਤੇ ਸਮਾਜ ਸੁਧਾਰਕ ਸਨ, ਜਿਨ੍ਹਾਂ ਨੇ ਬਹੁਤ ਹੀ ਅਪਾਰ ਕਿਰਪਾ ਦੇ ਸਦਕਾ ਬਹੁਤ ਵੱਡੇ ਉਪਰਾਲੇ ਕੀਤੇ ਨੇ। ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੀ ਪੜ੍ਹਾਈ ਦੀ ਜੇ ਗੱਲ ਕੀਤੀ ਜਾਵੇ, ਕੋਲੰਬੀਆ ਯੂਨੀਵਰਸਿਟੀ ਦੇ ਅੰਦਰ, ਲੰਡਨ ਦੇ ਅੰਦਰ ਬਹੁਤ ਵੱਡੀ ਵਿੱਦਿਆ ਹਾਸਲ ਕੀਤੀ। ਅੱਜ ਉਹਨਾਂ ਦੀ ਵਿੱਦਿਆ ਦਾ ਪੂਰਾ ਹਿੰਦੁਸਤਾਨ ਆਨੰਦ ਜਿਹੜਾ ਹੈਗਾ ਲੈ ਰਿਹਾ ਹੈਗਾ ਆ, ਕਿਉਂਕਿ ਪੜ੍ਹਾਈ ਤੇ ਲਿਖਾਈ ਦਾ ਅਧਿਕਾਰ ਜਿਹੜਾ ਹੈਗਾ ਆ, ਅੱਜ ਦੇ ਸਮੇਂ ਦੀ ਗੱਲ ਕੀਤੀ ਜਾਵੇ, ਜਿਨ੍ਹਾਂ ਦੇ ਸਦਕਾ ਅਸੀਂ ਵੱਡੀਆਂ ਉਪਾਧੀਆਂ ਦੇ ਉੱਪਰ ਬੈਠੇ ਹਾਂ, ਉੱਥੇ ਸਭ ਤੋਂ ਵੱਡੀ ਜੇ ਘਾਲਣਾ ਦੀ ਗੱਲ ਕਰੀਏ, ਡਾਕਟਰ ਪੀਰ ਭੀਮਰਾਓ ਅੰਬੇਡਕਰ ਸਾਹਿਬ ਜੀ ਦੀ ਬਹੁਤ ਵੱਡੀ ਘਾਲਣਾ ਤੇ ਉਹਨਾਂ ਦੀ ਕਿਰਪਾ ਦੇ ਸਦਕਾ ਹੀ ਅੱਜ ਪੂਰਾ ਭਾਰਤ ਜਿਹੜਾ ਹੈਗਾ ਆ, ਪੂਰਾ ਹਿੰਦੁਸਤਾਨ ਜਿਹੜਾ ਹੈਗਾ, ਜੇ ਵਰਲਡ ਦੀ ਗੱਲ ਕੀਤੀ ਜਾਵੇ, ਬਹੁਤ ਵੱਡੀਆਂ ਧੂਮਾਂ ਪਾ ਕੇ ਦਿਖਾਈਆਂ।
ਪਿੰਡ JABBOWAL ਦੇ ਵਿੱਚ ਵਿਸ਼ੇਸ਼ ਤੌਰ ਤੇ ਫੁੱਲਮਾਲਾ ਅਰਪਣ ਅਪਕਾਰ ਸਿੰਘ ਮੈਂਬਰ ਪੰਚਾਇਤ ਕਰਦੇ ਨੇ, ਕਿਉਂਕਿ ਨਗਰ ਇਕੱਠੇ ਹੋ ਕੇ ਸਾਰਾ ਹੀ ਉਹਨਾਂ ਦੇ ਜਨਮ ਦਿਨ ਦੇ ਉੱਪਰ ਵਿਸ਼ੇਸ਼ ਤੌਰ ਤੇ ਅੱਜ ਇਕੱਠਾ ਹੋਇਆ। ਵਧਾਈ ਦੇ ਪਾਤਰ ਨੇ ਜਿਹੜੇ ਇਹ ਆਪਣੇ ਰਹਿਬਰਾਂ ਨੂੰ, ਇਹ ਆਪਣੇ ਪੈਗੰਬਰਾਂ ਨੂੰ ਯਾਦ ਕਰਦੇ ਨੇ, ਜਿਨ੍ਹਾਂ ਦੇ ਸਦਕਾ ਅੱਜ ਅਸੀਂ ਆਨੰਦ ਲੈ ਰਹੇ ਹਾਂ। ਪੜ੍ਹਾਈ ਤੇ ਲਿਖਾਈ ਦਾ ਜਿਹੜਾ ਅਧਿਕਾਰ ਹੈਗਾ ਆ, ਜੇ ਜ਼ਮੀਨਾਂ ਦੀ ਗੱਲ ਕੀਤੀ ਜਾਵੇ, ਜ਼ਿਮੀਂਦਾਰਾਂ ਨੂੰ ਜ਼ਮੀਨਾਂ ਦਾ ਅਧਿਕਾਰ ਵੀ ਡਾਕਟਰ ਸਾਹਿਬ ਨੇ ਹੀ ਲੈ ਕੇ ਦਿੱਤਾ। ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਬਹੁਤ ਅਪਾਰ ਕਿਰਪਾ ਦੇ ਸਦਕਾ ਸਕੂਲਾਂ ਦੇ ਅੰਦਰ ਵੱਡੇ ਛੂਤ ਛਾਤ ਮੰਨੇ ਜਾਂਦੇ ਨੇ। ਕਹਿੰਦੇ ਪਾਣੀ ਪੀਣ ਦਾ ਵੀ ਅਧਿਕਾਰ ਨਹੀਂ ਹੋਇਆ ਕਰਦਾ ਸੀ। ਉਹ ਸਕੂਲ ਗਏ, ਡਾਕਟਰ ਅੰਬੇਦਕਰ ਤੇ ਹੋਰ ਅਛੂਤ ਜਾਤੀਆਂ ਨੂੰ ਅਲੱਗ-ਅਲੱਗ ਬਿਠਾਇਆ ਜਾਂਦਾ ਸੀ। ਅਧਿਆਪਕਾਂ ਉਹਨਾਂ ਦੇ ਵੱਲ ਬਹੁਤ ਘੱਟ ਧਿਆਨ ਦਿੰਦੇ ਸਨ। ਬਾਹਰ ਇੱਕ ਬੋਰੀ ਦੇ ਉੱਪਰ ਬਿਠਾ ਦਿੱਤਾ ਜਾਂਦਾ। ਪਾਣੀ ਪੀਣ ਦਾ ਵੀ ਅਧਿਕਾਰ ਨਹੀਂ ਸੀ। ਜੇ ਗੱਲ ਘੜੇ ਦੀ ਕਰੀਏ, ਉਸ ਘੜੇ ਨੂੰ ਵੀ ਪਾਣੀ ਵਾਲੇ ਨੂੰ ਹੱਥ ਲਾਉਣ ਦਾ ਅਧਿਕਾਰ ਨਹੀਂ ਸੀਗਾ, ਕਿਉਂਕਿ ਜੇ ਕਿਤੇ ਅਚਨਚੇਤ ਪਾਣੀ ਦੀ ਪਿਆਸ ਦੇ ਸਦਕਾ ਘੜੇ ਨੂੰ ਹੱਥ ਲੱਗ ਜਾਂਦਾ ਤਾਂ ਉਸ ਘੜੇ ਨੂੰ ਹੀ ਡੋਲ ਦਿੱਤਾ ਜਾਂਦਾ ਜਾਂ ਤੋੜ ਦਿੱਤਾ ਜਾਂਦਾ। ਜੇ ਪਾਣੀ ਪੀਣ ਦੀ ਗੱਲ ਕੀਤੀ ਜਾਵੇ ਕਿ ਪੀਅਨ ਹੀ ਪਾਣੀ ਪਿਲਾ ਸਕਦਾ ਸੀ, ਤੇ ਜਿਸ ਦਿਨ ਪੀਅਨ ਦੀ ਛੁੱਟੀ ਹੋ ਜਾਣੀ ਉਸ ਦਿਨ ਬਿਨਾਂ ਪਾਣੀ ਪੀਤੇ ਬਹੁਤ ਹੀ ਸਮਾਂ ਇਸੇ ਹੀ ਤਰ੍ਹਾਂ ਸਕੂਲ ਦੇ ਅੰਦਰ ਗੁਜ਼ਾਰਨਾ। ਬਹੁਤ ਹੀ ਵੱਡੀਆਂ ਘਾਲਣਾ ਦੇ ਸਦਕਾ ਵੀ ਆਰ ਡਾਕਟਰ ਅੰਬੇਦਕਰ ਸਾਹਿਬ ਜੀ ਨੇ ਨੋ ਪੀਅਨ ਨੋ ਵਾਟਰ ਦੀ ਇੱਕ ਬੁੱਕਸ ਲਿਖੀ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਰੀਆਂ ਹੀ ਗੱਲਾਂ ਨੂੰ ਵਧੀਆ ਤਰੀਕੇ ਦੇ ਨਾਲ ਬਰੀਫਲੀ ਤੌਰ ਤੇ ਲਿਖਿਆ ਗਿਆ। ਪਿੰਡ JABBOWAL ਦੀ ਜੇ ਗੱਲ ਕਰੀਏ, ਪਿੰਡ JABBOWAL ਦੇ ਵਿੱਚ ਡਾਕਟਰ ਸਾਹਿਬ ਦੀ ਪ੍ਰਤਿਮਾ ਦੇ ਉੱਪਰ ਵਿਸ਼ੇਸ਼ ਤੌਰ ਤੇ ਅੱਜ ਫੁੱਲ ਮਾਲਾ ਅਰਪਣ ਕੀਤੀ ਜਾ ਰਹੀ ਹੈ। ਸਾਡੇ ਵਿੱਚ ਜੋਗਾ ਸਿੰਘ ਜੀ ਵਿਸ਼ੇਸ਼ ਤੌਰ ਤੇ ਫੁੱਲ ਮਾਲਾ ਅਰਪਣ ਕਰਨ ਜਾ ਰਹੇ ਨੇ। ਸੁਸਾਇਟੀ ਦੇ ਵਿੱਚ ਵੀ ਆਰ ਡਾਕਟਰ ਅੰਬੇਦਕਰ JABBOWAL ਦੀ ਜਿਹੜੀ ਸੁਸਾਇਟੀ ਦੀ ਗੱਲ ਕੀਤੀ ਜਾਵੇ, ਵੱਡੀਆਂ ਸੇਵਾਵਾਂ ਪਹਿਲੇ ਦਿਨ ਤੋਂ ਹੀ ਨਿਭਾਉਂਦੇ ਨੇ, ਕਿਉਂਕਿ ਨਗਰ ਦੇ ਸਦਕਾ ਹੀ ਅੱਜ ਇੱਥੇ ਵਿਸ਼ੇਸ਼ ਤੌਰ ਤੇ ਇਕੱਠੇ ਹੋਏ ਆ। ਪ੍ਰਤਿਮਾ ਜੇ ਪਿੰਡ ਦੇ ਵਿੱਚ ਹੈ ਤਾਂ ਇਸ ਦੇ ਵਿੱਚ ਅੱਜ ਸਾਰੇ ਇਕੱਠੇ ਹੋਏ ਆ, ਕਿਉਂਕਿ ਇਹ ਇਹ ਵੀ ਬਹੁਤ ਵੱਡੀ ਇੱਕ ਘਾਲਣਾ ਹੈਗੀ ਹੈ ਕਿ ਪਿੰਡ ਦੇ ਵਿੱਚ ਇੱਕ ਪ੍ਰਤਿਮਾ ਨੂੰ ਲਗਾਉਣਾ ਅਤੇ ਉਸ ਨੂੰ ਯਾਦ ਕੀਤਾ ਜਾਣਾ। ਰਘਵੀਰ ਸਿੰਘ ਜੀ ਪਿੰਡ JABBOWAL ਤੋਂ ਡਾਕਟਰ ਅੰਬੇਦਕਰ ਸਾਹਿਬ ਜੀ ਨੂੰ ਫੁੱਲ ਮਾਲਾ ਅਰਪਣ ਕਰਦੇ ਨੇ। ਧੰਨ ਹੈ ਰਹਿਬਰ ਜਿਨ੍ਹਾਂ ਨੇ ਐਸਾ ਕਾਨੂੰਨ ਬਣਾਇਆ ਕਿ ਇਸ ਕਾਨੂੰਨ ਦੇ ਵਿੱਚ ਬਰਾਬਰ ਦੇ ਅਧਿਕਾਰ ਨੇ, ਲੇਡੀਜ਼ ਵਰਗ ਨੂੰ ਉੱਪਰ ਲੈ ਕੇ ਜਾਣ ਦੇ ਲਈ ਬਹੁਤ ਵੱਡਾ ਉਪਰਾਲਾ। ਸਾਬਕਾ ਮੈਂਬਰ ਪੰਚਾਇਤ ਰਾਮਨਾਥ ਜੀ ਡਾਕਟਰ ਭੀਮਰਾਓ ਅੰਬੇਡਕਰ ਸਾਹਿਬ ਜੀ ਨੂੰ ਹਾਰ ਅਤੇ ਫੁੱਲ ਮਾਲਾ ਅਰਪਣ ਕਰਦੇ ਨੇ।
ਇਤਿਹਾਸ ਦੇ ਪੰਨਿਆਂ ਨੂੰ ਫੋਲ ਕੇ ਵੇਖ ਲਈਏ, ਜੇ ਮੁਕਤੀ ਦਾਤਾ ਦੀ ਗੱਲ ਕਰੀਏ, ਉੱਥੇ ਇੱਕੋ ਇੱਕ ਨਾਮ ਆਉਂਦਾ, ਡਾਕਟਰ ਭੀਮਰਾਓ ਅੰਬੇਡਕਰ ਸਾਹਿਬ ਜੀ ਦਾ। ਨਾਮਧਾਰੀ ਸਰਦੂਲ ਸਿੰਘ ਜੀ ਵਿਸ਼ੇਸ਼ ਤੌਰ ਤੇ ਫੁੱਲ ਮਾਲਾ ਅਰਪਣ ਕਰਦੇ ਨੇ। ਇਤਿਹਾਸ ਦੇ ਪੰਨਿਆਂ ਦੀ ਜੇ ਗੱਲ ਕੀਤੀ ਜਾਵੇ, ਟਟੋਲਿਆ ਜਾਵੇ ਤੇ ਇਤਿਹਾਸ ਹਮੇਸ਼ਾ ਇੱਕ ਬਹੁਤ ਵੱਡੀ ਛਾਪ ਛੱਡ ਦਿੰਦਾ। ਉੱਨੀ ਸੌ ਨੱਬੇ ਦੀ ਜੇ ਗੱਲ ਕੀਤੀ ਜਾਵੇ, ਫੌਜਾ ਸਿੰਘ ਫਰਤੀਲਾ ਜੀ ਵਿਸ਼ੇਸ਼ ਤੌਰ ਤੇ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਪ੍ਰਤਿਮਾ ਦੇ ਉੱਪਰ ਫੁੱਲ ਮਾਲਾ ਅਰਪਣ ਕਰਦੇ ਨੇ। ਗੱਲ ਉੱਨੀ ਸੌ ਨੱਬੇ ਦੀ ਕੀਤੀ ਜਾਵੇ ਤੇ ਬਾਬਾ ਸਾਹਿਬ ਅੰਬੇਦਕਰ ਸਾਹਿਬ ਮਰਨ ਉਪਰੰਤ ਭਾਰਤ ਦਾ ਸਭ ਤੋਂ ਵੱਡਾ ਨਾਗਰਿਕ ਪੁਰਸਕਾਰ ਭਾਰਤ ਰਤਨ ਦਿੱਤਾ ਗਿਆ। ਡਾਕਟਰ ਅੰਬੇਦਕਰ ਜੀ ਸਿਰਫ ਦੱਬੇ ਕੁਚਲੇ ਲੋਕਾਂ ਦੇ ਹੀ ਨਹੀਂ ਬਲਕਿ ਸਭ ਦੇ ਹੀ ਮਸੀਹਾ ਹਨ। ਯੁੱਗ ਪਲਟੂ ਪੁਰਸ਼, ਮਨੁੱਖੀ ਮਾਨਵਤਾ ਤੇ ਭਲੇ ਦੇ ਕੰਮ ਕਰਨ ਦੇ ਲਈ ਮਹਾਨ ਵਿਦਵਾਨ ਅਜੀਤ ਅਖਬਾਰ ਤੋਂ ਪੱਤਰਕਾਰ ਸਾਹਿਬਾਨ ਮਨਜੀਤ ਸਿੰਘ ਜੀ ਵਿਸ਼ੇਸ਼ ਤੌਰ ਤੇ ਫੁੱਲ ਮਾਲਾ ਅਰਪਣ ਕਰਦੇ ਨੇ, ਕਿਉਂਕਿ ਪੜ੍ਹਨ ਦਾ ਲਿਖਣ ਦਾ ਅਧਿਕਾਰ ਦੀ ਜੇ ਗੱਲ ਕੀਤੀ ਜਾਵੇ, ਬਹੁਤ ਅੱਜ ਜੀਵਨ ਦੇ ਵਿੱਚ ਜੇ ਅਸੀਂ ਆਨੰਦ ਮਾਣਦੇ ਹਾਂ ਤੇ ਉਹ ਸਿਰਫ ਉਹਨਾਂ ਦੀ ਹੀ ਦੇਣ ਹੈ ਜਿਨ੍ਹਾਂ ਨੇ ਆਪਣੇ ਪਰਿਵਾਰ ਦੀ ਨਾ ਪਰਵਾਹ ਕਰਦਿਆਂ ਹੋਇਆਂ ਸਾਰਾ ਜੀਵਨ ਹੀ, ਸਾਰੀ ਜ਼ਿੰਦਗੀ ਹੀ ਸਾਡੇ ਵਾਸਤੇ ਲਗਾਈ ਹੈ। ਅਸੀਂ ਉਹਨਾਂ ਦਾ ਦੇਣਾ ਕਦੇ ਵੀ ਨਹੀਂ ਦੇ ਸਕਦੇ ਜਿਨ੍ਹਾਂ ਦੀ ਅਪਾਰ ਕਿਰਪਾ ਦੇ ਸਦਕਾ ਅੱਜ ਜੀਵਨ ਦੇ ਵਿੱਚ ਵੱਡਾ ਆਨੰਦ ਮਾਣਦੇ ਹਾਂ, ਕਿਉਂਕਿ ਬਹੁਤ ਅਪਾਰ ਕਿਰਪਾ ਤੇ ਜਿਨ੍ਹਾਂ ਨੇ ਆਪਣਾ ਪਰਿਵਾਰ ਵੀ ਨਹੀਂ ਦੇਖਿਆ, ਆਪਣੇ ਬੱਚੇ ਵੀ ਨਹੀਂ ਦੇਖੇ, ਬੱਚਿਆਂ ਦੀ ਦਵਾਈ ਦੀ ਗੱਲ ਆਉਂਦੀ ਹੈ ਤਾਂ ਵੀ ਪਿੱਛਾ ਮੁੜ ਕੇ ਨਹੀਂ ਦੇਖਿਆ, ਬਿਮਾਰੀਆਂ ਠਮਾਰੀਆਂ ਦੇ ਪ੍ਰਤੀ ਵੀ ਨਹੀਂ ਪਿੱਛੇ ਮੁੜ ਕੇ ਵੇਖਿਆ। ਉਹਨਾਂ ਦਾ ਇੱਕੋ ਇੱਕ ਮਕਸਦ ਸੀ ਕਿ ਮੇਰਾ ਸਮਾਜ ਜਿਹੜਾ ਹੈਗਾ ਆ ਇਹ ਉੱਪਰ ਉੱਠ ਜਾਵੇ, ਮੈਂ ਤਾਂ ਤਸੀਹੇ ਝੱਲ ਲਏ ਪਰ ਮੇਰਾ ਸਮਾਜ ਇਹਨਾਂ ਤਸੀਹਿਆਂ ਦੇ ਵਿੱਚ ਨਾ ਫਸੇ। ਵਾਕਿਆ ਹੀ ਅੱਜ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਂਦੀ। ਉਹਨਾਂ ਦੀ ਪੜ੍ਹਾਈ ਦੀ, ਉਹਨਾਂ ਦੀ ਹਿੰਮਤ ਦਾ ਘਾਲਣਾ ਦਾ ਆਨੰਦ ਅੱਜ ਹਰ ਵਿਅਕਤੀ ਮੈਂਬਰ ਪੰਚਾਇਤ, ਪੰਚ, ਸਰਪੰਚ, ਲੰਬੜਦਾਰ, ਅਹੁਦੇਦਾਰ ਬਣ ਸਕਦਾ। ਇਹ ਇੱਕ ਪੜ੍ਹਾਈ ਦੀ ਹੀ ਕੀਮਤ ਹੈ। ਵਾਕਈ ਇਹ ਗੱਲ ਸੱਚ ਹੈ ਕਿ ਦੁਨੀਆ ਦੀ ਹਰ ਚੀਜ਼ ਵੰਡੀ ਜਾ ਸਕਦੀ ਹੈ, ਜੇ ਬਾਪ ਹੈ ਉਹਦੀ ਜਾਇਦਾਦ ਵੰਡੀ ਜਾ ਜਾ ਸਕਦੀ ਔਰ ਜਾਣੀ ਹੈ, ਪਰ ਵਿੱਦਿਆ ਇੱਕ ਐਸੀ ਚੀਜ਼ ਹੈ ਜਿਹੜੀ ਕਦੇ ਵੀ ਵੰਡੀ ਨਹੀਂ ਜਾਣੀ। ਇਹ ਇੱਕ ਐਸਾ ਰਤਨ ਹੈ ਜਿਹੜਾ ਆਪ ਜੀ ਦੇ ਕੋਲ ਬਰਕਰਾਰ ਰਹਿਣਾ। ਤੋ ਪਿਆਰੇ ਸਾਥੀਓ, ਇਸ ਜਨਮ ਦਿਨ ਤੇ ਇੱਕ ਘਾਲਣਾ ਵੀ ਘਾਲੀਏ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈਏ, ਵੱਧ ਤੋਂ ਵੱਧ ਲਿਖਾਈਏ।
ਕਿਉਂਕਿ ਜੇ ਪੜ੍ਹਾਈ ਹੈ, ਲਿਖਾਈ ਹੈ, ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਪਿਛਾਂਹ ਨਹੀਂ ਧੱਕ ਸਕਦੀ। ਬੜੀ ਅਪਾਰ ਕਿਰਪਾ ਅਤੇ ਸਦਕਾ ਅੱਜ ਜੀਵਨ ਦਾ ਜੇ ਆਨੰਦ ਲੈਣ ਦੀ ਗੱਲ ਕਰਦੇ ਹਾਂ, ਉੱਥੇ ਇੱਕੋ ਇੱਕ ਨਾਮ ਆਉਂਦਾ ਵੀ ਆਰ ਡਾਕਟਰ ਅੰਬੇਦਕਰ ਸਾਹਿਬ ਜੀ ਦਾ। ਵੀ ਆਰ ਡਾਕਟਰ ਅੰਬੇਦਕਰ ਸਾਹਿਬ ਜਿੰਦਾਬਾਦ, ਜਿੰਦਾਬਾਦ। ਵੀ ਆਰ ਡਾਕਟਰ ਅੰਬੇਦਕਰ ਸਾਹਿਬ ਅੰਬਰ ਰਹੇ, ਅੰਬਰ ਰਹੇ। ਵੀ ਆਰ ਡਾਕਟਰ ਅੰਬੇਦਕਰ ਸਾਹਿਬ ਦੀ ਸੋਚ ਤੇ। ਕਰਨੈਲ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਗੱਲ ਸੱਜਣੋਂ ਪਿਆਰ ਦੀ ਹੈ। ਇਸ ਵੀਡੀਓ ਦਾ ਮਕਸਦ ਇਹ ਹੈ ਕਿ ਵੀਡੀਓ ਨੂੰ ਸ਼ੇਅਰ ਕਰੋ, ਆਪਣੇ ਅੰਦਰ ਵੀ ਇਸੇ ਹੀ ਤਰ੍ਹਾਂ ਪਿਆਰ ਬਣਾਓ। ਜਿਨ੍ਹਾਂ ਪਿੰਡਾਂ ਦੇ ਅੰਦਰ ਪ੍ਰਤਿਮਾ ਨਹੀਂ ਲੱਗੀ, ਉੱਥੇ ਬਾਬਾ ਸਾਹਿਬ ਦਾ ਵਧੀਆ ਫੋਟੋ ਲਗਾ ਕੇ ਇੱਕ ਜਗ੍ਹਾ ਇੱਕ ਜਗ੍ਹਾ 'ਤੇ ਇਕੱਠੇ ਹੋਵੋ, ਕਿਉਂਕਿ ਜਦੋਂ ਉਹਨਾਂ ਦੀਆਂ ਗੱਲਾਂ ਬਾਤਾਂ ਕਰਾਂਗੇ, ਉਹਨਾਂ ਦੇ ਪ੍ਰਤੀ ਵਿਚਾਰ ਕਰਾਂਗੇ ਤੇ ਕੁਛ ਪੜ੍ਹਨ ਨੂੰ, ਕੁਛ ਲਿਖਣ ਨੂੰ, ਕੁਛ ਸੁਣਨ ਨੂੰ ਮਿਲੇਗਾ। ਹਰਕੇਵਲ ਸਿੰਘ ਸਾਬਕਾ ਪੁਲਿਸ ਰਿਟਾਇਰ ਅਫਸਰ, ਜਿਨ੍ਹਾਂ ਨੇ ਬਹੁਤ ਵੱਡੀਆਂ ਸੇਵਾਵਾਂ ਪੰਜਾਬ ਪੁਲਿਸ ਦੇ ਅੰਦਰ ਵੀ ਨਿਭਾਈਆਂ, ਕਿਉਂਕਿ ਜਿਹੜੇ ਜੋਬ ਕਰਦੇ ਨੇ, ਜਿਹੜੇ ਰਿਟਾਇਰਮੈਂਟ ਹੋਏ ਨੇ, ਉਹਨਾਂ ਨੂੰ ਅਕਸਰ ਭਲੀ ਭਾਂਤੀ ਇਹ ਪਤਾ ਹੁੰਦਾ ਕਿ ਅੱਜ ਵੱਡੀਆਂ ਸੀਟਾਂ ਦੇ ਉੱਪਰ ਜੇ ਅੱਜ ਬੈਠੇ ਹਾਂ, ਆਪਣੀ ਜ਼ਿੰਦਗੀ ਦਾ ਅਤੇ ਆਪਣੇ ਪਰਿਵਾਰ ਨੂੰ ਪਾਲਣ ਦਾ, ਦੁਨੀਆ ਦੇ ਅੰਦਰ ਸ਼ੋਹਰਤ ਇਕੱਠ ਇਕੱਠੀ ਕਰਨ ਦਾ ਆਨੰਦ ਲੈ ਰਹੇ ਹਾਂ, ਉਹਦੇ ਪਿੱਛੇ ਇੱਕੋ ਇੱਕ ਨਾਮ ਆਉਂਦਾ ਡਾਕਟਰ ਅੰਬੇਡਕਰ ਸਾਹਿਬ ਜੀ ਦਾ। ਬਹੁਤ ਅਪਾਰ ਕਿਰਪਾ ਜਿਨ੍ਹਾਂ ਦੀ, ਜਿਨ੍ਹਾਂ ਦੇ ਸਦਕਾ ਹਰ ਪ੍ਰਾਣੀ ਆਪਣੀ ਆਜ਼ਾਦੀ ਦਾ ਆਨੰਦ ਮਾਣਦਾ ਹੋਇਆ। ਪਿੰਡ JABBOWAL ਦਾ ਉਹ ਸਿਰ ਕੱਢਵਾਂ ਆਗੂ ਕਾਟੋ ਜੱਬੋਵਾਲੀਆ, ਕਬੱਡੀ ਦੇ ਵਿੱਚ ਬਹੁਤ ਵੱਡੀ ਧੱਕ ਪਾਉਣ ਵਾਲਾ ਨੌਜਵਾਨ। ਨੌਜਵਾਨਾਂ ਦੇ ਅੰਦਰ ਵੀ ਬਹੁਤ ਵੱਡੇ ਜਜ਼ਬੇ ਨੇ ਅਤੇ ਇੱਕ ਪਿਆਰ ਦੀ ਗੱਲ ਹੈ, ਬਹੁਤ ਵੱਡਾ ਪਿਆਰ ਹੈ ਕਿ ਜਿਨ੍ਹਾਂ ਨੇ ਬਹੁਤ ਹੀ ਆਨੰਦ ਜਿਹੜਾ ਹੈਗਾ ਆ ਅੱਜ ਦੇ ਸਮੇਂ ਦਾ ਮਾਣਦੇ ਨੇ। ਪੜ੍ਹਾਈ ਲਿਖਾਈ ਦੀ ਗੱਲ ਕੀਤੀ ਜਾਵੇ, ਪੜ੍ਹਾਈ ਲਿਖਾਈ ਦੇ ਨਾਲ ਨਾਲ ਖੇਡਾਂ ਦਾ ਆਨੰਦ ਵੀ ਲੈ ਰਹੇ ਨੇ। ਉੱਨੀ ਸੌ ਬਾਰਾਂ ਤੱਕ ਉਹਨਾਂ ਨੇ ਮੁੰਬਈ ਯੂਨੀਵਰਸਿਟੀ ਤੋਂ ਅਰਥ ਸ਼ਾਸਤਰ ਅਤੇ ਰਾਜਨੀਤਿਕ ਦੇ ਵਿੱਚ ਆਪਣੀ ਡਿਗਰੀ ਪ੍ਰਾਪਤ ਕੀਤੀ। ਬੜੌਦਾ ਰਾਜ ਸਰਕਾਰ ਨਾਲ ਰੋਜ਼ਗਾਰ ਲਈ ਤਿਆਰ ਹੋ ਗਏ। ਉਹਨਾਂ ਦੀ ਪਤਨੀ ਅਤੇ ਆਪਣੇ ਪਰਿਵਾਰ ਨੂੰ ਅੱਗੇ ਵਧਾਉਣ ਦਾ ਕੰਮ ਸ਼ੁਰੂ ਕੀਤਾ। ਉਹਨਾਂ ਨੇ ਛੇਤੀ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਬਚਿੱਤਰ ਸਿੰਘ ਜੀ ਬਹੁਤ ਹੀ ਡਾਕਟਰ ਅੰਬੇਦਕਰ ਸਾਹਿਬ ਜੀ ਨੂੰ ਪਿਆਰ ਕਰਨ ਵਾਲੇ, ਅਕਸਰ ਹੀ ਵੀ ਆਰ ਡਾਕਟਰ ਅੰਬੇਦਕਰ ਸਾਹਿਬ ਜੀ ਦੀਆਂ ਗੱਲਾਂ ਬਾਤਾਂ, ਜੋ ਉਹਨਾਂ ਦਾ ਮਿਸ਼ਨ ਹੁੰਦਾ ਕਿ ਹਰ ਇੱਕ ਵਿਅਕਤੀ ਤੱਕ ਲੈ ਕੇ ਜਾਣਾ, ਉਸ ਤੱਕ ਲੈ ਕੇ ਜਾਂਦੇ ਨੇ। ਤੇ ਅੱਜ ਵਿਸ਼ੇਸ਼ ਤੌਰ ਤੇ JABBOWAL ਦੇ ਵਿੱਚ ਪਹੁੰਚੇ ਨੇ ਪ੍ਰਤਿਮਾ ਦੇ ਉੱਪਰ ਫੁੱਲ ਮਾਲਾ ਅਰਪਣ ਕਰਨ ਦੇ ਲਈ। ਧੰਨ ਹੈ ਉਹ ਪਰਿਵਾਰ ਜਿਨ੍ਹਾਂ ਨੇ ਬਹੁਤ ਤਸੀਹੇ ਝੱਲੇ ਹੈ। ਰਵਨ ਕੁਮਾਰ ਜੀ ਵਿਸ਼ੇਸ਼ ਤੌਰ ਤੇ ਫੁੱਲ ਮਾਲਾ ਅਰਪਣ ਕਰਨ ਦੇ ਲਈ ਪਹੁੰਚੇ ਨੇ। ਧਰਮਪਾਲ ਜੀ ਵਿਸ਼ੇਸ਼ ਤੌਰ ਤੇ ਅੱਜ ਡਾਕਟਰ ਅੰਬੇਦਕਰ ਸਾਹਿਬ ਜੀ ਦੀ ਪ੍ਰਤਿਮਾ ਦੇ ਉੱਪਰ ਫੁੱਲ ਮਾਲਾ ਅਰਪਣ ਕਰਨ ਦੇ ਲਈ ਪਹੁੰਚੇ ਨੇ। ਇਹ ਪਿਆਰ ਦੀ ਗੱਲ ਹੈ ਜਿਨ੍ਹਾਂ ਨੂੰ ਸਮਝ ਆ ਗਈ ਕਿ ਅੱਜ ਜੇ ਅਸੀਂ ਆਨੰਦ ਲੈ ਰਹੇ ਹਾਂ ਸੰਵਿਧਾਨ ਦਾ ਤੇ ਆਜ਼ਾਦੀ ਦਾ, ਨਹੀਂ ਤਾਂ ਕੋਈ ਐਸਾ ਸਮਾਂ ਆਉਂਦਾ ਸੀਗਾ ਕਿ ਹਰ ਪ੍ਰਾਣੀ ਦੇ ਨਾਲ ਧੱਕਾ ਹੋ ਜਾਣਾ। ਤੇ ਅੱਜ ਕਾਨੂੰਨ ਬਹੁਤ ਵੱਡੀ ਚੀਜ਼ ਹੈ, ਬਰਾਬਰਤਾ ਦਾ ਕਾਨੂੰਨ ਦੇ ਵਿੱਚ ਹਰ ਇੱਕ ਨੂੰ ਅਧਿਕਾਰ ਹੈ। ਕਿਸੇ ਤਰ੍ਹਾਂ ਦੀ ਵੀ ਕੋਈ ਮੁਸ਼ਕਲ ਆਉਂਦੀ ਹੈ ਤੇ ਹਰ ਤਰ੍ਹਾਂ ਦੀ ਉਹ ਸਰਕਾਰ ਦੇ ਕੋਲੋਂ ਪ੍ਰੋਟੈਕਸ਼ਨ ਲੈ ਸਕਦਾ। ਇਹ ਸਾਰਾ ਕੁਛ ਬਣੇ ਹੀ ਇਸੇ ਕਰਕੇ ਆ ਕਿਉਂਕਿ ਇਹਨਾਂ ਦੇ ਪਿੱਛੇ ਇੱਕੋ ਇੱਕ ਰਹਿਬਰ ਦਾ ਨਾਮ ਆਉਂਦਾ, ਇੱਕੋ ਇੱਕ ਰਹਿਬਰ ਦਾ ਨਾਮ ਜੁੜਿਆ ਹੋਇਆ। ਹਰਭਜਨ ਸਿੰਘ ਜੀ ਵਿਸ਼ੇਸ਼ ਤੌਰ 'ਤੇ ਸਾਡੇ ਵਿੱਚ ਪਹੁੰਚੇ ਨੇ। ਬਹੁਤ ਹੀ ਸਤਿਕਾਰ ਡਾਕਟਰ ਭੀਮਰਾਓ ਅੰਬੇਡਕਰ ਸਾਹਿਬ ਜੀ ਦੇ ਜਨਮ ਦਿਨ ਦੇ ਉੱਪਰ। ਧੰਨ ਹੈ ਉਹ ਰਹਿਬਰ ਜਿਨ੍ਹਾਂ ਨੇ ਸਾਰਾ ਹੀ ਜੀਵਨ ਸਾਡੇ ਵਾਸਤੇ ਲਗਾਇਆ, ਭਾਵ ਮਨੁੱਖਤਾ ਦੀ ਸੇਵਾ ਦੇ ਵਾਸਤੇ ਲਗਾਇਆ, ਸਾਡੇ ਤੋਂ ਭਾਵ ਪ੍ਰਾਣੀ ਮਨੁੱਖਤਾ ਦੀ ਸੇਵਾ ਦੇ ਵਾਸਤੇ ਲਗਾਇਆ।
ਡਾਕਟਰ ਭੀਮ ਰਾਓ ਅੰਬੇਦਕਰ ਡਾਕਟਰ ਭੀਮ ਰਾਓ ਅੰਬੇਦਕਰ ਅੰਬੇਦਕਰ ਤੇਰੀ ਸੋਚ ਤੇ
ਜਿੰਦਾਬਾਦ, ਇਹ ਅਮਰ ਰਹੇ, ਪਹਿਰਾ ਦਿਆਂਗੇ ਠੋਕ ਕੇ। ਡਾਕਟਰ
ਇੱਥੇ ਆ ਜਾਓ ਬਾਬਾ ਜੀ, ਇੱਧਰ ਆ, ਫੋਟੋ ਲੈ ਸਾਰੇ ਜਣੇ ਇੱਧਰ ਆਓ, ਫੋਟੋ।
ਗੋਬੀ।
ਹਾਂਜੀ, ਆ ਜਾਓ। ਨੌ ਨਹੀਂ ਖੜਾ ਪੁੱਤ।
ਹੂੰ ਛੱਡ ਦਿਓ। ਤਾਂ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਜਨਮ ਦਿਨ ਦੀ ਸਭ ਨੂੰ ਲੱਖ ਲੱਖ ਵਧਾਈਆਂ। ਆਪ ਜੀ ਇਕੱਲੇ ਇੱਕ ਤਬਕੇ ਦੇ ਰਹਿਬਰ ਨਹੀਂ ਸੀ, ਆਪ ਜੀ ਨੇ ਸਭ ਸਭ ਦੇ ਲਈ ਕੰਮਕਾਰ ਕੀਤਾ, ਸਭ ਦੇ ਲਈ ਇੱਕ ਸਮਾਨ ਕਾਨੂੰਨ ਬਣਾਏ, ਚਾਹੇ ਕੋਈ ਵੀ ਵਰਗ ਹੋ ਵਰਗ ਹੋਵੇ। ਅੱਜ ਇਹ ਸਾਰਿਆਂ ਨੂੰ ਅਸੀਂ ਇੱਥੇ ਜ- ਪਿੰਡ JABBOWAL ਦੇ ਵਿੱਚ ਜਨਮ ਦਿਨ ਮਨਾ ਰਹੇ ਹਾਂ ਅਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਜੀ।
ਅੱਜ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ, ਡਾਕਟਰ ਭੀਮਰਾਓ ਅੰਬੇਡਕਰ ਸਾਹਿਬ ਜੀ ਦਾ ਜਨਮ ਦਿਹਾੜਾ ਹੈ। ਅਸੀਂ ਸਾਰੇ ਜਨਮ ਦਿਹਾੜੇ 'ਤੇ ਅਸੀਂ ਪਹੁੰਚੇ ਹਾਂ, ਸਾਰਿਆਂ ਨੂੰ ਵਧਾਈ ਦੇਣ ਪਹੁੰਚੇ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ, ਸਾਨੂੰ ਲੇਡੀਜ਼ ਨੂੰ ਖਾਸ ਕਰਕੇ ਭੀਮ ਰਾਓ ਨੇ, ਡਾਕਟਰ ਅੰਬੇਡਕਰ ਸਾਹਿਬ ਨੇ ਸਾਨੂੰ ਲੇਡੀਜ਼ ਨੂੰ ਹੱਕ ਦਵਾਏ, ਨਹੀਂ ਤਾਂ ਕਿ ਘਰੋਂ ਬਾਹਰ ਨਿਕਲਣ ਦਾ ਸਾਨੂੰ ਅਧਿਕਾਰ ਨਹੀਂ ਸੀਗਾ ਅਤੇ ਚੁੱਲ੍ਹੇ ਚੌਂਕੇ ਤੱਕ ਹੀ ਸੀਮਤ ਸੀ। ਇਹ ਬਾਬਾ ਸਾਹਿਬ ਨੇ ਸਾਨੂੰ ਅਧਿਕਾਰ ਦਵਾਏ ਸਾਨੂੰ ਅਤੇ ਅਸੀਂ ਜੋ ਵੀ ਸਾਨੂੰ ਸਰਪੰਚੀ ਦਾ ਸੇਵਾ ਕਰਨ ਦਾ ਮੌਕਾ ਦਿੱਤਾ ਸੀਗਾ, ਇਹ ਸਾਰਾ ਭੀਮ ਰਾਓ ਦੀ ਬਦੌਲਤ ਸੀਗਾ।
ਜੀ।
ਬੇਨਤੀ ਵੀ ਕਰਦੀ ਹਾਂ ਨੌਜਵਾਨ ਪੀੜ੍ਹੀ ਨੂੰ ਕਿ ਇਹਨਾਂ ਦੀ ਜੀਵਨੀ ਬਾਰੇ ਪੜ੍ਹੋ, ਇਹਨਾਂ ਦੇ ਇਤਿਹਾਸ ਬਾਰੇ ਪੜ੍ਹੋ, ਕਿੰਨੀਆਂ ਮੁਸ਼ਕਲਾਂ ਦੇ ਬਾਵਜੂਦ ਵੀ ਇਹਨਾਂ ਨੇ ਪੜ੍ਹਾਈ ਕੀਤੀ, ਕਿਉਂਕਿ ਉਸ ਸਮੇਂ ਦੇ ਵਿੱਚ ਘਰਾਂ ਦੇ ਵਿੱਚ ਲਾਈਟਾਂ ਵੀ ਨਹੀਂ ਸਨ। ਇੱਕੋ ਇੱਕ ਕਮਰਾ ਸੀ, ਇੱਕ ਕਮਰੇ ਦੇ ਵਿੱਚ ਆਪਾਂ ਕਹਿ ਲਓ ਕਿ ਖਾਣਾ ਵੀ, ਪੀਣਾ ਵੀ, ਸਾਰਾ ਸੌਣਾ ਵੀ ਉੱਥੇ ਹੀ ਸੀਗਾ। ਕਿ ਇਹਨਾਂ ਨੇ ਬੜੀ ਮੁਸ਼ਕਲ ਦੇ ਨਾਲ ਪੜ੍ਹਾਈ ਕੀਤੀ ਆ, ਪੜ੍ਹਾਈ ਕਰਕੇ ਸਾਨੂੰ ਜਿਹੜੇ ਕਾਨੂੰਨੀ ਤੌਰ 'ਤੇ ਸਾਨੂੰ ਹੱਕ ਦਵਾਏ ਨੇ। ਮੈਂ ਇਹੀ ਨੌਜਵਾਨਾਂ ਨੂੰ ਅਪੀਲ ਕਰਦੀ ਹਾਂ ਕਿ ਇਹਨਾਂ ਦੀ ਜੀਵਨੀ ਬਾਰੇ ਪੜ੍ਹੋ, ਵੱਧ ਤੋਂ ਵੱਧ ਪੜ੍ਹਾਈ ਕਰੋ।
ਜਦੋਂ ਵੀ ਆਰ ਡਾਕਟਰ ਅੰਬੇਦਕਰ ਸਾਹਿਬ ਦੇ ਬੱਚੇ ਦੀ ਡੈਥ ਹੋ ਜਾਂਦੀ ਆ, ਕਿਉਂਕਿ ਸਮਾਂ ਕੁਛ ਐਸਾ ਸੀਗਾ ਕਿ ਸਾਰਾ ਸਮਾਂ ਹੀ ਪੜ੍ਹਾਈ ਤੇ ਲਗਾ ਦਿੱਤਾ।
ਹਾਂਜੀ। ਹਾਂਜੀ।
ਅਚਾਨਕ ਜਦੋਂ ਪਤਾ ਲੱਗਦਾ ਕਿ ਬੱਚੇ ਨੇ ਦੁਨੀਆ ਤੋਂ ਉਹਦਾ ਜਾਣਾ ਬਣ ਗਿਆ ਹੈਗਾ।
ਹਾਂਜੀ।
ਕਹਿੰਦੇ ਕਿ ਇੱਕ ਸਮਾਂ ਐਸਾ ਹੁੰਦਾ ਸੀ, ਆਪਾਂ ਘਰਾਂ 'ਚ ਪਰਿਵਾਰਾਂ ਵਾਲੇ ਆ, ਇੱਕ ਸਮਾਂ ਐਸਾ ਹੁੰਦਾ ਸੀ ਕਿ ਉਹਨਾਂ ਨੂੰ ਉੱਪਰ ਉਹਨਾਂ ਦੇ ਪਾਉਣ ਦੇ ਲਈ ਜਾਂ ਕਫਨ ਦੀ ਉਹ ਵੀ ਪੈਸੇ ਨਹੀਂ ਸੀ ਤਿਆਰ ਕਰਨ ਦੇ ਲਈ।
ਹਾਂਜੀ। ਹਾਂਜੀ।
ਇਤਿਹਾਸ ਦੱਸਦਾ ਕਿ ਉਸ ਸਮੇਂ ਦੇ ਦੌਰਾਨ ਸਾੜੀ ਦਾ ਜਿਹੜਾ ਪੱਲਾ ਹੈਗਾ ਆ, ਉਹ ਪਾੜ ਕੇ ਉਹਦੇ ਵਿੱਚ ਉਹਨੂੰ ਬਕਾਇਦਾ ਉਹਨੂੰ ਕਫਨ ਦੀ ਤੌਰ 'ਤੇ ਵਰਤਿਆ ਗਿਆ ਹੈਗਾ ਆ।
ਹਾਂਜੀ। ਹਾਂਜੀ।
ਜਦੋਂ ਇੱਦਾਂ ਦੇ ਸਮਿਆਂ ਦੇ ਅੰਦਰ, ਹਾਲਾਤਾਂ ਦੇ ਅੰਦਰ, ਜਿਹੜਾ ਅੱਜ ਅਸੀਂ ਨਿੱਘ ਮਾਣਦੇ ਪਏ ਹਾਂ, ਅੱਜ ਅਸੀਂ ਇਸ ਚੀਜ਼ ਦੀ ਜਿਹੜੀ ਕਾਮਨਾ ਕਰਦੇ ਪਏ ਹਾਂ, ਉਹਨਾਂ ਦੇ ਸਦਕਾ ਹੀ ਪੈਨ ਲਾਉਣ ਦਾ, ਪੜ੍ਹਨ ਦਾ, ਲਿਖਣ ਦਾ ਅਧਿਕਾਰ ਇੱਕ ਜਾਤੀ ਨੂੰ ਨਹੀਂ ਮਿਲਿਆ ਹੈਗਾ, ਨਾ ਕਿ ਇੱਕ ਵਰਗ ਨੂੰ ਮਿਲਿਆ।
ਹਾਂਜੀ। ਹਾਂਜੀ। ਹਾਂਜੀ।
ਪੂਰੇ ਹਿੰਦੁਸਤਾਨ ਦੇ ਵਿੱਚ ਜਿੰਨੀ ਵੀ ਲੁਕਾਈ ਹੈਗੀ ਆ, ਜਿੰਨੀ ਵੀ ਪਬਲਿਕ ਹੈਗੀ ਆ, ਇਸ ਮਨੁੱਖਤਾ ਨੂੰ ਪੜ੍ਹਨ ਲਿਖਣ ਦਾ ਅਧਿਕਾਰ ਉਸ ਸਮੇਂ ਦੇ ਦੌਰਾਨ ਹੀ ਮਿਲ ਗਿਆ।
ਹਾਂਜੀ।
ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਡਾਕਟਰ ਅੰਬੀ ਭੀਮਰਾਓ ਅੰਬੇਦਕਰ ਸਾਹਿਬ ਉਹ ਵੀ ਪਰਿਵਾਰ ਵਾਲੇ ਸੀਗੇ, ਉਹਨਾਂ ਦੇ ਵੀ ਬੱਚੇ ਸੀ, ਵਾਈਫ ਸੀ, ਪਰ ਉਹਨਾਂ ਨੇ ਨਾ ਤਾਂ ਆਪਣੀ ਵਾਈਫ ਦਾ ਦੇਖਿਆ, ਨਾ ਆਪਣੇ ਬੱਚਿਆਂ ਦਾ ਦੇਖਿਆ।
ਜੀ। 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 ਜੀ।
ਉਹਨਾਂ ਨੇ ਪੜ੍ਹਾਈ ਕੀਤੀ। ਉਹ ਪੜ੍ਹਾਈ ਕਿਉਂ ਕੀਤੀ? ਸਾਡੇ ਵਾਸਤੇ, ਸਾਨੂੰ ਕਾਨੂੰਨੀ ਅਧਿਕਾਰ ਦਿਵਾਉਣ ਲਈ ਹੱਕ ਦਵਾਏ ਉਹਨਾਂ ਨੇ, ਸਾਨੂੰ ਪੂਰੀ ਤਰ੍ਹਾਂ ਹੱਕ ਦਵਾ ਕੇ ਗਏ।
ਜੀ। ਜੀ। ਜੀ।
ਨਹੀਂ ਤਾਂ ਲੇਡੀਜ਼ ਨੂੰ ਕੋਈ ਅਧਿਕਾਰ ਨਹੀਂ ਸੀ ਕਿ ਘਰੋਂ ਬਾਹਰ ਨਿਕਲ ਜਾਣ।
ਜੀ। ਜੀ।
ਨਿਕਲ ਹੁਣ ਜੈਂਟਸ ਦੇ ਨਾਲ ਮੋਢੇ ਦੇ ਨਾਲ ਮੋਢਾ ਮਿਲਾ ਕੇ ਚੱਲ ਸਕਦੇ।
ਜੀ। ਜੀ।
ਮੈਂ ਇਹਨਾਂ ਦੀ ਜੀਵਨੀ ਬਾਰੇ ਬਹੁਤ ਬਰੀਫਲੀ ਪੜ੍ਹਿਆ।
ਜੀ।
ਜਦੋਂ ਅਸੀਂ ਇਹਨਾਂ ਦੀ ਜੀਵਨੀ ਬਾਰੇ ਪੜ੍ਹਦੇ, ਮੈਂ ਪੂਰੀ ਤਰ੍ਹਾਂ ਪੜ੍ਹਿਆ ਕਿ ਰੌਂਗਟੇ ਖੜ੍ਹੇ ਹੁੰਦੇ ਆ।
ਜੀ।
ਆਪਾਂ ਨਹੀਂ, ਨੋਰਮਲ ਇਨਸਾਨ ਨਹੀਂ ਪੜ੍ਹ ਸਕਦਾ ਉਹ।
ਜੀ।
ਕਿਉਂਕਿ ਉਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਆਈਆਂ, ਬੱਚੇ ਦੀ ਦਵਾਈ ਵਾਸਤੇ ਨਹੀਂ ਪੈਸੇ ਸੀਗੇ, ਉਹਨਾਂ ਦੇ ਕੋਲ ਰਹਿਣ ਲਈ ਛੱਤ ਵੀ ਨਹੀਂ ਸੀਗੀ, ਕੋਈ ਸਮਾਂ ਐਸਾ ਸੀ ਖਾਣ ਨੂੰ ਵੀ ਹੈ ਨਹੀਂ ਸੀਗਾ। ਉਹ ਤਾਂ ਘਰੋਂ ਡਾਕਟਰ ਅੰ- ਭੀਮ ਰਾਓ ਅੰਬੇਦਕਰ ਸਾਹਿਬ ਜੀ ਘਰੋਂ ਬਾਹਰ ਰਹਿੰਦੇ ਸੀ, ਪੜ੍ਹਾਈ ਕਰਦੇ ਸੀਗੇ। ਉਹਨਾਂ ਨੇ ਆਪਣੇ ਪਰਿਵਾਰ ਦਾ ਨਹੀਂ ਦੇਖਿਆ, ਇਸ ਕਰਕੇ ਕਿ ਸਾਨੂੰ ਉਹ ਹੱਕ ਦਵਾ ਗਏ।
ਜੀ ਜੀ ਜੀ, ਸ਼ੁਕਰੀਆ, ਸ਼ੁਕਰੀਆ ਜੀ।
ਹਾਂਜੀ।
ਅੱਜ ਇੱਥੇ ਅ, ਪ੍ਰੀਤਮਾ ਦੇ ਉੱਪਰ ਪਹੁੰਚੇ ਹੈਗੇ ਹਾਂ। ਵਿਸ਼ੇਸ਼ ਤੌਰ ਤੇ ਪਿੰਡ ਸਲੋਹ ਦੀ ਜੇ ਗੱਲ ਕੀਤੀ ਜਾਵੇ, ਪਿੰਡ ਸਲੋਹ ਤੋਂ ਸ਼ਿੰਗਾਰਾ ਸਿੰਘ ਸੁਹੰਗੜਾ ਦਾ ਇਤਿਹਾਸ ਵੀ ਜੁੜਿਆ ਹੈਗਾ ਆ। ਵੀ ਆਰ ਡਾਕਟਰ ਅੰਬੇਦਕਰ ਸਾਹਿਬ ਜੀ ਦੇ ਅੱਜ ਜਨਮ ਦਿਨ ਦੇ ਉੱਪਰ ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਸਾਰਿਆਂ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਜੀ।
ਅਤੇ ਜੇ ਗੱਲ ਕਰੀਏ ਸੁੰਗੜਾ ਸਾਹਿਬ ਦੀ, ਉਹ ਮੇਰੇ ਕਜ਼ਨ ਆ, ਭੂਆ ਜੀ ਦਾ ਬੇਟਾ ਸੀ।
ਜੀ। ਜੀ।
ਅਤੇ ਅਸੀਂ ਸ਼ੁਰੂ ਤੋਂ ਹੀ ਬਾਬਾ ਸਾਹਿਬ ਦੇ ਨਾਲ ਜੁੜੇ ਹਾਂ।
ਜੀ
ਸਾਡੀ ਫੈਮਿਲੀ ਦਾ ਬਹੁਤ ਜ਼ਿਆਦਾ ਉਹਨਾਂ ਦੇ ਨਾਲ ਸਪੋਰਟ ਸੀਗਾ।
ਜੀ।
ਅਤੇ ਭਾਜੀ ਹੁਣੀ ਵੀ ਜਿੱਦਾਂ ਕਹਿ ਲਓ ਉਹਨਾਂ ਨੂੰ ਕੋਈ ਨਾਮ ਨਹੀਂ ਇੱਦਾਂ ਦਾ ਹੋਊਗਾ ਕੋਈ ਨਹੀਂ ਜਾਣਦਾ।
ਜੀ।
ਅਤੇ ਮੋਢੀ ਸੀ, ਉਹ ਪਾਰਟੀ ਦੇ ਵੀ ਸੀਗੇ, ਮੋਢੀ ਬਹੁਜਨ ਸਮਾਜ ਪਾਰਟੀ ਦੇ।
ਜੀ।
ਅਤੇ ਬਾਬਾ ਸਾਹਿਬ ਦਾ ਵੀ ਉਹਨਾਂ ਨੇ ਬਹੁਤ ਜ਼ਿਆਦਾ ਇਤਿਹਾਸ ਬਾਰੇ ਉਹਨਾਂ ਦੀ ਦੱਸਿਆ ਉਹਨਾਂ ਨੂੰ, ਲੋਕਾਂ ਨੂੰ। ਅਤੇ ਕਾਂਸ਼ੀ ਰਾਮ ਸਾਹਿਬ ਜਿਹੜੇ ਸੀਗੇ, ਉਹਨਾਂ ਦਾ ਵੀ ਬਹੁਤ ਜ਼ਿਆਦਾ ਉਹਨਾਂ ਦੇ ਨਾਲ ਸੀਗਾ ਜੁੜਿਆ ਹੋਇਆ ਨਾਮ।
ਜੀ ਜੀ।
ਅਤੇ
ਜਦੋਂ ਜਦੋਂ ਡ- ਇਹ ਜਦੋਂ ਜਦੋਂ ਸ਼ਿੰਗਾਰਾ ਸਾਹਿਬ ਘਰ ਆਉਂਦੇ ਸੀ ਮਿਲਣ ਦੇ ਲਈ, ਅਕਸਰ ਉਹ ਕੀ ਗੱਲਾਂ ਕਰਿਆ ਕਰਦੇ ਸਨ?
ਉਹ ਜ਼ਿਆਦਾਤਰ ਬਾਬਾ ਸਾਹਿਬ ਦੀਆਂ ਗੱਲਾਂ ਕਰਿਆ ਕਰਦੇ ਸੀਗੇ, ਕਿੱਦਾਂ ਉਹਨਾਂ ਨੂੰ ਸਾ- ਸਾਡੇ ਵਾਸਤੇ ਸੰਘਰਸ਼ ਕੀਤਾ, ਆਮ ਲੋਕਾਂ ਨੂੰ ਉੱਪਰ ਚੁੱਕਣ ਵਾਸਤੇ, ਸਿੱਖਿਆ ਵਾਸਤੇ ਲੋਕਾਂ ਨੂੰ ਉਹਨਾਂ ਨੇ ਹੱਕ ਲੈ ਕੇ ਦਿੱਤੇ।
ਜੀ। ਜੀ।
ਜਿਵੇਂ ਕਹਿ ਲਓ ਵੀ ਕੋਈ ਪੁੱਛਦਾ ਨਹੀਂ ਸੀਗਾ ਆਮ ਵਰਗ ਨੂੰ। ਉਹਨਾਂ ਦਾ ਬਹੁਤ ਕਦੀ ਅਸੀਂ ਉਹਨਾਂ ਦਾ ਅਹਿਸਾਨ ਨਹੀਂ ਜਿਹੜਾ ਸਾਰੀ ਜ਼ਿੰਦਗੀ ਚੁਕਾ ਸਕਦੇ।
ਜੀ ਜੀ ਜੀ, ਸ਼ੁਕਰੀਆ।
ਜਿੰਨਾ
ਜੀ, ਸ਼ੁਕਰੀਆ, ਸ਼ੁਕਰੀਆ ਜੀ।
ਸਭ ਤੋਂ ਪਹਿਲਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਦੇਸ਼ ਵਿਦੇਸ਼ ਵਸਦੇ ਪੰਜਾਬੀਆਂ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ।
ਜੀ। ਜੀ ਜੀ।
ਮੈਂ ਅਸੀਂ ਬਾਬਾ ਸਾਹਿਬ ਦੇ ਜੋ ਇਤਿਹਾਸ ਪੜ੍ਹਿਆ ਆ, ਉਹਦੇ ਵਿੱਚ ਇਹ ਆ ਵੀ ਸਾਨੂੰ ਕੋਈ ਵੀ ਪੁੱਛਦਾ ਨਹੀਂ ਸੀਗਾ ਛੋਟੀ ਜਾਤੀ ਨੂੰ।
ਜੀ। ਜੀ। ਜੀ।
ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਜਦੋਂ ਗੁਰੂ ਰਵਿਦਾਸ ਮਹਾਰਾਜ ਜੀ ਆਏ, ਉਦੋਂ ਵੀ ਇਸ ਆਪਾਂ ਨੂੰ ਜਾਤ ਪਾਤ ਦੇ ਵਿੱਚ ਬਹੁਤ ਵਿਤਕਰਾ ਸੀਗਾ।
ਜੀ। ਜੀ। ਜੀ।
ਉਸ ਤੋਂ ਬਾਅਦ ਬਾਬਾ ਸਾਹਿਬ ਜੀ ਆਏ। ਬਾਬਾ ਸਾਹਿਬ ਜੀ ਸਾਨੂੰ ਜਾਣੀ ਕਿ ਸਾਨੂੰ ਲੋਕ ਇੱਦਾਂ ਦੇ ਸਮਝਦੇ ਸੀ ਵੀ ਅਸੀਂ ਗੱਲ ਆ, ਅਤੇ ਉਸ ਸਮੇਂ ਸਾਨੂੰ ਪਾਣੀ ਪੀਣ ਦਾ ਵੀ ਅਧਿਕਾਰ ਨਹੀਂ ਸੀਗਾ।
ਜੀ ਜੀ ਜੀ।
ਉਸ ਸਮੇਂ ਬਾਬਾ ਸਾਹਿਬ ਜੀ ਨੇ ਸਾਨੂੰ ਸਿੱਖਿਆ ਦਿੱਤੀ, ਸਿੱਖਿਆ ਦੇ ਵਿੱਚ ਮਹਿਲਾ ਵਰਗ ਨੂੰ ਉੱਪਰ ਉਠਾਇਆ।
ਜੀ। ਜੀ ਜੀ।
ਜੋ ਅਸੀਂ ਅੱਜ ਕੁਰਸੀਆਂ 'ਤੇ ਬੈਠੇ ਹਾਂ ਨਾ, ਉਹਨਾਂ ਦੀ ਬਦੌਲਤ ਬੈਠੇ ਹਾਂ।
ਜੀ। ਜੀ
ਦਫ਼ਤਰਾਂ ਦੇ ਵਿੱਚ, ਬੈਂਕਾਂ ਦੇ ਵਿੱਚ ਉਹਨਾਂ ਦੀ ਬਦੌਲਤ ਬੈਠੇ ਹਾਂ।
ਜੀ, ਬਿਲਕੁਲ ਤੁਹਾਡੀ ਗੱਲ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਇੱਕ ਸਮਾਂ ਐਸਾ ਸੀਗਾ ਕਿ ਜੇ ਪਿੰਡ ਦੇ ਵਿੱਚ ਕੋਈ ਵੱਡਾ ਛੱਪੜ ਵੀ ਹੈ, ਭਾਵ ਜਿੱਥੋਂ ਪਾਣੀ ਤ- ਜਾਨਵਰ ਤਾਂ ਪੀ ਸਕਦੇ ਹੈ, ਲੇਕਿਨ ਕੁਛ ਵਰਗ ਐਸਾ ਸੀ ਜਿਹਨੂੰ ਪਾਣੀ ਪੀਣ ਦਾ ਵੀ ਉੱਥੋਂ ਅਧਿਕਾਰ ਨਹੀਂ ਸੀਗਾ।
ਸੰਵਿਧਾਨ
ਪਰ ਇਹ ਸਾਰਾ ਪੜ੍ਹਾਈ ਦੇ ਕਰਕੇ, ਇਹ ਪੜ੍ਹਾਈ ਦੇ ਕਰਕੇ, ਵਿੱਦਿਆ ਦੇ ਕਰਕੇ ਅੱਜ ਬਹੁਤ ਵੱਡੇ ਅਧਿਕਾਰਾਂ ਦੀ ਜੇ ਗੱਲ ਕੀਤੀ ਜਾਵੇ, ਵੱਡੇ ਅਧਿਕਾਰ ਜਿਹੜੇ ਹੈਗੇ ਆ ਲੈ ਕੇ ਦਿੱਤੇ ਹੈਗੇ ਡਾਕਟਰ ਵੀ ਆਰ ਅੰਬੇਡਕਰ ਸਾਹਿਬ ਜੀ। ਗੱਲ ਕਰਨ ਜਾ ਰਹੇ ਹੈਗੇ ਸਾਡੇ ਵਿੱਚ ਉਪਕਾਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡੀਆਂ ਅਹੁਦੇਦਾਰੀਆਂ ਦੇ ਉੱਪਰ ਵੀ ਕੰਮ ਕੀਤਾ ਹੈਗਾ, ਡਾਇਰੈਕਟਰ ਦੇ ਉੱਪਰ ਵੀ ਅਧਿਕਾਰ ਕੀਤਾ ਹੈਗਾ। ਜੇ ਗੱਲ ਕਰਾਂਗੇ ਅੱਜ JABBOWAL ਦੇ ਵਿੱਚ, JABBOWAL ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚਣੇ ਜੀ, ਸਵਾਗਤ ਹੈ। ਅੱਜ ਦੀ ਜੇ ਗੱਲ ਕਰਾਂਗੇ ਵੀ ਆਰ ਡਾਕਟਰ ਅੰਬੇਡਕਰ ਸਾਹਿਬ ਜੀ ਦੇ ਜਨਮ ਦਿਹਾੜੇ ਦੇ ਉੱਪਰ।
ਬਹੁਤ ਧੰਨਵਾਦ ਜੀ JAGTAR ਸਿੰਘ ਜੀ।
ਜੀ।
ਸਭ ਤੋਂ ਪਹਿਲਾਂ ਸਾਰੀਆਂ ਹੀ ਸੰਗਤਾਂ ਨੂੰ ਡਾਕਟਰ ਸਾਹਿਬ ਭੀਮਰਾਉ ਅੰਬੇਡਕਰ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ।
ਜੀ ਜੀ।
ਆਪਾਂ ਤਾਂ ਸਿਰਫ ਦੋ ਤਿੰਨ ਗੱਲਾਂ ਕਰਨ ਵਾਲੀਆਂ। ਸਭ ਤੋਂ ਪਹਿਲਾਂ ਮੈਂ ਇਹ ਉਹ ਜਿਹੜੇ ਸਾਡੇ ਵਿੱਚੋਂ ਵਿਛੜ ਗਏ ਸ਼੍ਰੀ ਰਮੇਸ਼ ਚੋਪੜਾ ਜੀ, ਸਾਡੇ ਐਸ ਡੀ ਓ ਸਾਹਿਬ, ਜਿਨ੍ਹਾਂ ਨੇ ਇਹ ਬੀੜਾ ਚੁੱਕਿਆ, ਜਿਨ੍ਹਾਂ ਨੇ ਇਹ ਡਾਕਟਰ ਸਾਹਿਬ ਦਾ ਪ੍ਰਤਿਮਾ ਜਿਹੜੀ ਬੁੱਤ ਜਿਹੜਾ ਲਾਉਣ ਦੀ ਸ਼ੁਰੂਆਤ ਕੀਤੀ, ਉਹਨਾਂ ਨੂੰ ਵੀ ਅਸੀਂ ਨਮਨ ਕਰਦੇ ਹਾਂ, ਯਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਬੀੜਾ ਚੁੱਕਿਆ।
ਜੀ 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 ਜੀ
ਦੂਜੀ ਗੱਲ, ਸਾਡੇ ਸਮਾਜ ਦੇ ਵਿੱਚ ਜੋ ਸਾਡੇ ਡਾਕਟਰ ਸਾਹਿਬ ਭੀਮਰਾਉ ਅੰਬੇਡਕਰ ਜੀ ਨੇ ਸੰਵਿਧਾਨ ਬਣਾਇਆ, ਉਹਨੂੰ ਅੱਜ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਜੀ।
ਸਾਰੇ ਸਮਾਜ ਨੂੰ ਇਕੱਠਾ ਹੋਣ ਦੀ ਲੋੜ ਵਾ ਕਿ ਸਾਰੇ ਇਕੱਠੇ ਹੋ ਕੇ ਆਪਾਂ ਜਿਹੜਾ ਸਾਡੇ ਡਾਕਟਰ ਸਾਹਿਬ ਨੇ ਸੰਵਿਧਾਨ ਲਿਖਿਆ, ਅਸੀਂ ਉਹਨਾਂ ਦੀ ਰੱਖਿਆ ਕਰ ਸਕੀਏ, ਉਹ 'ਤੇ ਪਹਿਰਾ ਦੇ ਸਕੀਏ।
ਜੀ ਜੀ।
ਦੂਜੀ ਗੱਲ। ਤੀਜੀ ਗੱਲ, ਸਦਨ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸੁਖਵਿੰਦਰ ਕੋਟਲੀ ਜੀ ਐਮ ਐਲ ਏ ਸਾਹਿਬ ਨੇ ਸੀ ਐਮ ਭਗਵੰਤ ਮਾਨ ਜੀ ਨੂੰ ਇਹ ਸਵਾਲ ਕੀਤਾ ਕਿ ਤੁਸੀਂ ਡਿਪਟੀ ਸੀ ਐਮ ਲਾਉਣਾ ਸੀਗਾ, ਉਹ ਕਿਉਂ ਨਹੀਂ ਲਾਇਆ?
ਜੀ।
ਉਹਨਾਂ ਨੇ ਜਵਾਬ ਦੇਣ ਦੀ ਬਜਾਏ ਸਾਡੇ ਸਮਾਜ ਦੀ ਇਨਸਲਟ ਕੀਤੀ, ਬੇਇੱਜ਼ਤੀ ਕੀਤੀ। ਕਹਿੰਦੇ ਇਹਨੂੰ ਜੁੱਤੀ ਸੁੰਘਾਓ, ਇਹਨੂੰ ਦੌਰਾ ਪੈ ਗਿਆ, ਇਹਨੂੰ ਜੁੱਤੀ ਸੁੰਘਾਓ। ਅਸੀਂ ਸਾਰੇ ਇਕੱਠੇ ਹੋ ਕੇ ਡੀ ਸੀ ਸਾਹਿਬ ਦੇ ਮੰਗ ਪੱਤਰ ਦੇ ਕੇ ਆਏ ਹਾਂ ਕਿ ਸੀ ਐਮ ਭਗਵੰਤ ਮਾਨ ਮਾਫੀ ਮੰਗੇ ਜਾਂ ਅਸਤੀਫਾ ਦੇਵੇ, ਨਹੀਂ ਅਸੀਂ ਸੜਕਾਂ 'ਤੇ ਪ੍ਰਦਰਸ਼ਨ ਕਰਾਂਗੇ।
ਜੀ।
ਇਸ ਵਾਸਤੇ ਸਾਨੂੰ ਸਾਰੇ ਸਮਾਜ ਨੂੰ ਇਕੱਠੇ ਹੋ ਕੇ ਇਕਜੁੱਟਤਾ ਦੇ ਨਾਲ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਆਪਣੇ ਸਮਾਜ ਦੀ ਸੇਵਾ ਕਰਨੀ ਚਾਹੀਦੀ ਆ।
ਜੀ।
ਜੇ ਆਪਣੇ JABBOWAL ਨੂੰ ਮਾਣ ਦਿੱਤਾ, ਆਪਾਂ ਨੂੰ ਪ੍ਰਧਾਨਗੀ, ਮੈਨੂੰ ਪ੍ਰਧਾਨ ਬਣਾਇਆ ਜ਼ਿਲ੍ਹੇ ਕਾਂਗਰਸ ਕਮੇਟੀ ਦਾ, ਉਹਦੇ ਨਾਲ ਸਾਡੇ ਸਮਾਜ ਦਾ ਮਾਣ ਵਧਿਆ, ਸਾਡੇ ਸਮਾਜ ਦਾ ਮਾਣ ਵਧਿਆ, ਸਾਡੇ ਪਿੰਡ ਦਾ ਮਾਣ ਵਧਿਆ। ਸਾਨੂੰ ਜਿਹੜੇ ਕਾਰਡ ਦਿੱਤੇ ਸੀ ਉਹਨਾਂ 'ਤੇ ਵੀ JABBOWAL ਲਿਖਾਇਆ ਕਿ ਸਾਡੇ ਪਿੰਡ ਦਾ ਨਾਂ ਉੱਚਾ ਜਾਵੇ। ਅਸੀਂ ਇਹ ਸਾਰੀ ਕਿਰਪਾ ਜਿਹੜੀ ਆ ਡਾਕਟਰ ਭੀਮਰਾਉ ਅੰਬੇਡਕਰ ਸਾਹਿਬ ਦੀ ਆ, ਜਿਨ੍ਹਾਂ ਨੇ ਸਾਡੇ ਗਰੀਬ ਲੋਕਾਂ ਨੂੰ ਐਡਾ ਹੱਕ ਦਵਾਇਆ।
ਜੀ।
ਕੋਈ ਸਮਾਂ ਸੀਗਾ ਕੋਈ ਸਾਨੂੰ ਨੇੜੇ ਨਹੀਂ ਲੱਗਣ ਦਿੰਦਾ ਸੀਗਾ, ਕੋਈ ਵੋਟ ਦਾ ਅਧਿਕਾਰ ਨਹੀਂ ਸੀਗਾ, ਕੋਈ ਸੰਵਿਧਾਨ ਦੇ ਵਿੱਚ ਕੋਈ ਇਹੋ ਜਿਹੀ ਗੱਲ ਉਹਨਾਂ ਨੇ ਛੱਡੀ ਨਹੀਂ ਹੈ ਜਿਹੜੀ ਨਾ ਲਿਖੀ ਹੋਵੇ। ਸਾਡੇ ਗਰੀਬ ਲੋਕਾਂ ਦੇ ਫਾਇਦੇ ਵਾਸਤੇ ਹਰ ਇੱਕ ਉਹਨਾਂ ਨੇ ਕੰਮ ਕੀਤਾ। ਅਸੀਂ ਉਹਨਾਂ ਨੂੰ ਅੱਜ ਦੇ ਜਨਮ ਦਿਨ 'ਤੇ ਬਹੁਤ ਬਹੁਤ ਵਧਾਈਆਂ, ਸਾਰੇ ਸੰਸਾਰ ਨੂੰ ਵਧਾਈਆਂ। ਬਹੁਤ ਧੰਨਵਾਦ।
ਪਹਿਲਾਂ ਤਾਂ ਮੇਰੇ ਵੱਲੋਂ, ਰਿਸ਼ਪਾਲ ਸਿੰਘ ਜੱਬਲ ਵੱਲੋਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਅਸੀਂ ਡਾਕਟਰ ਭੀਮਰਾਉ ਅੰਬੇਡਕਰ ਸਾਹਿਬ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ।
ਜੀ।
ਆ ਮੈਂ ਸਿਰਫ ਇੱਕ ਦੋ ਕੁ ਗੱਲਾਂ ਕਹਿਣੀਆਂ ਕਿਉਂਕਿ ਡਾਕਟਰ ਸਾਹਿਬ ਨੇ ਇੱਕ ਮਨੁੱਖਤਾ ਲਈ ਕੰਮ ਕੀਤਾ, ਇੱਕ ਅਧਿਕਾਰਾਂ ਵਾਸਤੇ।
ਜੀ। ਜੀ। ਜੀ।
ਅਸੀਂ ਕੋਈ ਵੀ ਗੱਲ ਕਰਦੇ ਹਾਂ, ਜਦੋਂ ਆਪਾਂ ਨਾਰਮਲ ਗੱਲ ਕਰਦੇ ਹਾਂ ਵੀ I C you in the court, ਜੇ ਕੋਰਟ 'ਚ ਜਾਣ ਦਾ ਅਧਿਕਾਰ ਵੀ ਸਾਨੂੰ ਡਾਕਟਰ ਸਾਹਿਬ ਨੇ ਦਿੱਤਾ।
ਜੀ। ਜੀ ਜੀ।
ਜੇ ਸਾਨੂੰ ਇੱਕ ਇਨਸਾਨ ਦੀ ਪਹਿਚਾਣ, ਅਧਿਕਾਰ ਦਾ ਮਤਲਬ ਤੁਹਾਡੀ ਪਹਿਚਾਣ, ਤੁਸੀਂ ਕੀ ਆ, ਉਹ ਜਿਹੜੀ ਸਾਨੂੰ ਪਰਿਭਾਸ਼ਾ ਆ, ਸਾਡਾ ਜਿਹੜਾ ਇੱਕ ਕੁਦਰਤੀ, ਜਿੱਦਾਂ ਧੰਨ ਗੁਰੂ ਨਾਨਕ ਦੇਵ ਜੀ ਨੇ ਸਾਹਿਬ ਜੀ ਨੇ ਪਹਿਲਾਂ ਜਿਹੜੀ ਗੱਲ ਕਹੀ ਸੀ ਵੀ ਮਾਨਸ ਕੀ ਜਬ ਜਾਤ ਸਭ ਇੱਕੋ ਪਹਿਚਾਨਬੋ, ਉਸ ਚੀਜ਼ ਨੂੰ ਡਾਕਟਰ ਸਾਹਿਬ ਨੇ ਸਾਨੂੰ ਅਧਿਕਾਰ ਲੈ ਕੇ ਦਿੱਤਾ।
ਜੀ।
ਸੋ ਮੇਰੀ ਤਾਂ ਅੱਜ ਉਹਨਾਂ ਦੇ ਜਨਮ ਦਿਹਾੜੇ ਤੇ ਸਾਰਿਆਂ ਨੂੰ ਇੱਕ ਬੇਨਤੀ ਆ ਕਿ ਜਿਹੜਾ ਜਿਸ ਚੀਜ਼ ਲਈ ਡਾਕਟਰ ਸਾਹਿਬ ਨੇ ਸਭ ਤੋਂ ਵੱਧ ਘਾਲਣਾ ਕੀਤੀ ਅਧਿਕਾਰਾਂ ਲਈ, ਅੱਜ ਹਿੰਦੁਸਤਾਨ ਦੇ ਵਿੱਚ ਇੱਕ ਮੇਲਾ ਆ, ਇਲੈਕਸ਼ਨ ਮੇਲਾ, ਜੇ ਵੋਟ ਪਾਉਣ ਦਾ ਅਧਿਕਾਰ ਦਿੱਤਾ, ਉਹਦੇ ਲਈ ਵੀ ਘਾਲਣਾ ਕੀਤੀ ਆ।
ਜੀ। ਜੀ। ਜੀ ਜੀ। ਜੀ। ਜੀ।
ਅਸੀਂ ਕਈ ਵਾਰ ਕਹਿ ਦਿੰਦੇ ਮੇਰੀ ਇੱਕ ਵੋਟ ਨਾਲ ਕੀ ਬਣਨਾ।
ਜੀ ਜੀ।
ਸੋ ਮੇਰੀ ਨੌਜਵਾਨਾਂ ਨੂੰ, ਬੀਬੀਆਂ ਨੂੰ, ਬਜ਼ੁਰਗਾਂ ਨੂੰ ਇੱਕੋ ਬੇਨਤੀ ਆ ਕਿ ਆਪਣੇ ਅਧਿਕਾਰ ਦਾ ਇਸਤੇਮਾਲ ਕਰੋ, ਜ਼ਰੂਰ ਕਰੋ, ਕਿਉਂਕਿ ਜਦੋਂ ਅਸੀਂ ਵੋਟ ਨਹੀਂ ਪਾਉਣ ਜਾਂਦੇ ਫਿਰ ਡਾਕਟਰ ਸਾਹਿਬ ਨੂੰ ਦੇ ਅਸੀਂ ਜੇ ਜਨਮ ਦਿਹਾੜੇ ਵੀ ਮਨਾਉਂਦੇ ਉਹਦਾ ਵੀ ਕੋਈ ਸਾਡਾ ਕੋਈ ਮਾਇਨੇ ਨਹੀਂ ਰਹਿੰਦਾ।
ਜੀ ਸਹੀ ਜੀ, ਜੀ। ਜੀ ਜੀ ਜੀ।
ਜੇ ਅਸੀਂ ਆਪਣੀ ਆਪਣਾ ਵਿਚਾਰ ਨਹੀਂ, ਡਾਕਟਰ ਸਾਹਿਬ ਨੇ ਇੱਕ ਜਿਹੜੀ ਵੋਟ ਪੈਂਦੀ ਆ ਉਹਲੇ 'ਚ ਪੈਂਦੀ ਆ, ਉਹ ਵੀ ਡਾਕਟਰ ਸਾਹਿਬ ਨੇ ਲੈ ਕੇ ਦਿੱਤੀ ਆ।
ਜੀ।
ਤੁਹਾਡੀ ਸੋਚ ਤੁਹਾਡੇ ਤੱਕ ਰਵੇ, ਪਰ ਜ਼ਰੂਰ ਉਹਦਾ ਇਸਤੇਮਾਲ ਕਰੋ।
ਜੀ।
ਮੈਂ ਨੌਜਵਾਨਾਂ ਨੂੰ, ਜਿਹੜੇ ਨਵੇਂ ਵੋਟਰ ਬਣੇ ਆ, ਉਹਨਾਂ ਨੂੰ ਬੇਨਤੀ ਕਰਦਾ, ਜਿਹੜੇ ਬਜ਼ੁਰਗ ਆ ਸਾਡੇ ਅੱਸੀ ਪਚਾਸੀ ਸਾਲ ਦੇ, ਜਿਨ੍ਹਾਂ ਨੇ ਉਹ ਸਮਾਂ ਦੇਖਿਆ ਵੀ ਜਦੋਂ ਵਿਤਕਰਾ ਹੁੰਦਾ ਸੀ, ਉਹ ਵੀ ਜ਼ਰੂਰ ਆ ਜਿਹੜਾ ਮੇਲਾ ਸ਼ੁਰੂ ਹੋਇਆ, ਇੱਕ ਇਲੈਕਸ਼ਨ ਮੇਲਾ ਹੁਣ ਚੱਲਦਾ ਹੀ ਆ, ਉਸ ਵਿੱਚ ਜ਼ਰੂਰ ਵੱਧ ਤੋਂ ਵੱਧ ਯੋਗਦਾਨ ਪਾਓ, ਆਪਣੀ ਸੋਚ ਮੁਤਾਬਕ ਆਪਣੀ ਵੋਟ ਦਾ ਇਸਤੇਮਾਲ ਕਰੋ ਤਾਂ ਕਿ ਤੁਹਾਨੂੰ ਤੁਹਾਡੇ ਅਧਿਕਾਰ ਦਾ ਪਤਾ ਤਾਂ ਲੱਗ ਸਕੇ ਤੁਸੀਂ ਕੀ ਕਰਦੇ ਹੋ।
ਜੀ। ਜੀ, ਜੀ। ਜੀ ਜੀ। ਜੀ, ਜੀ। ਜੀ। ਜੀ।
ਇੱਕ ਹਿੰਦੁਸਤਾਨ ਦੀ ਜੇ ਸਰਕਾਰ ਬਣਾਉਣੀ ਆ, ਹਰ ਇੱਕ ਬੰਦੇ ਨੂੰ ਬਰੋਬਰ ਦਾ ਅਧਿਕਾਰ ਦਿੱਤਾ, ਚਾਹੇ ਕੋਈ ਕਰੋੜਪਤੀ ਆ, ਚਾਹੇ ਕੋਈ ਗਰੀਬ ਆ, ਚਾਹੇ ਕੋਈ ਅਮੀਰ ਆ।
ਜੀ।
ਡਾਕਟਰ ਸਾਹਿਬ ਨੇ ਇੱਕ ਇੱਥੇ ਇਹ ਕਰ ਦਿੱਤਾ ਸੈਲ ਲੈਵਲ।
ਜੀ।
ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਇਸ ਮੇਲੇ ਵਿੱਚ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਓ ਤੇ ਡਾਕਟਰ ਸਾਹਿਬ ਦੀਆਂ ਜਿਹੜੀਆਂ ਸਿੱਖਿਆਵਾਂ ਆ ਉਹਨਾਂ ਤੇ ਪਾ ਚੱਲਣ ਦੀ ਕੋਸ਼ਿਸ਼ ਕਰੋ।
ਜੀ। ਜੀ। ਜੀ, ਬਹੁਤ ਬਹੁਤ ਜੀ ਬਹੁਤ ਬਹੁਤ ਸ਼ੁਕਰੀਆ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ।
ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਧੰਨ ਹੈ ਰਹਿਬਰ, ਬੜਾ ਤੋੜ ਤਾੜੀਆਂ ਦੇ ਨਾਲ ਬੜਾ ਸਵਾਗਤ ਹੋ ਰਿਹਾ। ਜੇ ਤਾੜੀਆਂ ਦੀ ਗੱਲ ਕੀਤੀ ਜਾਵੇ, ਵਿਸ਼ੇਸ਼ ਤੌਰ ਤੇ ਬਹੁਤ ਹੀ ਪਿਆਰ ਦੀ ਜੇ ਗੱਲ ਕੀਤੀ ਜਾਵੇ, ਡਾਕਟਰ ਅੰਬੇਦਕਰ ਸਾਹਿਬ ਜੀ ਦੀ ਬਹੁਤ ਵੱਡੀ ਘਾਲਣਾ, ਧੰਨ ਹੈ ਇਹ ਨਗਰ ਜਿਨ੍ਹਾਂ ਨੇ ਇਹ ਵੱਡਾ ਉਪਰਾਲਿਆਂ ਦੇ ਸਦਕਾ ਜੀ ਅੱਜ ਇਕੱਠੇ ਹੋਏ ਆ ਇੱਥੇ। ਇਸ ਕਮੇਟੀ ਦਾ ਵੀ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਵੱਡੇ ਉਪਰਾਲਿਆਂ ਦੇ ਸਦਕਾ ਪਿੰਡ JABBOWAL ਦੇ ਵਿੱਚ ਵੀ ਆ ਡਾਕਟਰ ਅੰਬੇਦਕਰ ਸਾਹਿਬ ਜੀ ਦੀ ਪ੍ਰਤਿਮਾ ਲਗਾਈ ਆ, ਜਿਹਦੇ ਸਦਕਾ ਅੱਜ ਫੁੱਲ ਮਾਲਾ ਅਰਪਣ ਹੋਈ ਆ। ਅਧਿਕਾਰਾਂ ਦੀ ਜੇ ਗੱਲ ਕੀਤੀ ਜਾਵੇ, ਹਰ ਇੱਕ ਵਿਅਕਤੀ ਨੂੰ ਬਰਾਬਰ ਦਾ ਅਧਿਕਾਰ ਲੈ ਕੇ ਦੇਣਾ। ਵਾਕਈ ਇਹ ਗੱਲ ਸੱਚ ਹੈ ਕਿ ਵੋਟ ਪਾਉਣ ਦਾ ਅਧਿਕਾਰ ਵੀ ਨਹੀਂ ਹੁੰਦਾ ਸਾ। ਇੱਕ ਵਿਅਕਤੀ ਦੀ ਵੋਟ ਦੇ ਵਿੱਚੋਂ ਪੰਚ, ਸਰਪੰਚ, ਮੰਤਰੀ, ਪ੍ਰਧਾਨ ਮੰਤਰੀ, ਦੇਖੋ ਕਿੱਡੀ ਵੱਡੀ ਤਾਕਤ ਦੀ ਗੱਲ ਹੈ। ਜੇ ਕਰੋੜਪਤੀ ਹੈ ਤਾਂ ਵੀ ਇੱਕ ਸੇਮ ਪਾਵਰ ਹੈ ਉਹਦੇ ਕੋਲ, ਜੇ ਇੱਕ ਘੱਟ ਪੈਸੇ ਵਾਲਾ ਵਿਅਕਤੀ ਹੈ ਉਹਦੇ ਕੋਲ ਵੀ ਸੇਮ ਪਾਵਰ ਹੈ। ਜੇ ਇੱਕ ਇਕੁਅਲ ਦੀ ਜੇ ਗੱਲ ਕੀਤੀ ਜਾਵੇ, ਬਰਾਬਰਤਾ ਦੀ ਗੱਲ ਕੀਤੀ ਜਾਵੇ, ਉੱਥੇ ਸਭ ਤੋਂ ਵੱਡਾ ਇਸ ਰਹਿਬਰ ਦਾ ਹੀ ਨਾਮ ਆਉਂਦਾ ਆ। ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਆ ਕਰੋ ਇਸ ਅੱਜ ਦੇ ਜਨਮ ਦਿਨ ਦੇ ਉੱਪਰ। ਅਸਲ ਦੇ ਵਿੱਚ ਜਨਮ ਦਿਨ ਇਹ ਹੈ, ਅਸਲ ਦੇ ਵਿੱਚ ਅਸੀਂ ਘਰਾਂ 'ਚ ਜਨਮ ਦਿਨ ਤਾਂ ਮਨਾਉਂਦੇ ਹਾਂ ਪਿਆਰੇ ਸਾਥੀਓ, ਉਸ ਜਨਮ ਦਿਨ ਦੇ ਨਾਲ ਉਮਰ ਘਟਦੀ ਜਾ ਰਹੀ ਹੈ, ਪਰ ਇੱਕ ਇਹ ਐਸਾ ਰਹਿਬਰ ਹੈ, ਇਹਦੇ ਜਨਮ ਦਿਨ ਮਨਾਉਣ ਦੇ ਨਾਲ ਵਾਧਾ ਹੀ ਹੋ ਰਿਹਾ, ਨੌਜਵਾਨ ਪੀੜ੍ਹੀ ਨਵੀਂ ਜੁੜਦੀ ਹੀ ਜਾ ਰਹੀ ਹੈ। ਸਾਡਾ ਸਾਰਿਆਂ ਦਾ ਨੈਤਿਕ ਫਰਜ਼ ਬਣਦਾ, ਸਾਡੀ ਜ਼ਿੰਮੇਵਾਰੀ ਬਣਦੀ ਹੈਗੀ ਹੈ ਕਿ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਜੈ ਭੀਮ ਜੈ ਭਾਰਤ ਦੀ ਗੱਲ ਕਰਨੀ, ਇਸ ਰਹਿਬਰ ਦੀਆਂ ਗੱਲਾਂ ਅਕਸਰ ਘਰਾਂ ਦੇ ਵਿੱਚ ਕਰਨੀਆਂ, ਆਪਣੇ ਸਥਾਨਾਂ ਦੇ ਉੱਪਰ, ਪੂਜਾ ਸਥਾਨ ਦੇ ਉੱਪਰ। ਮੈਂ ਤਾਂ ਇਹ ਗੱਲ ਕਹੂੰਗਾ ਕਿ ਇਸ ਰਹਿਬਰ ਦੀ ਹੀ ਫੋਟੋ ਲਗਾਓ ਜਿਨ੍ਹਾਂ ਨੇ ਬੋਲਣ ਦਾ ਅਧਿਕਾਰ, ਲਿਖਣ ਦਾ ਅਧਿਕਾਰ, ਅਤੇ ਮੈਂ ਇਹ ਵੀ ਗੱਲ ਬਹੁਤ ਸਪਸ਼ਟ ਕਹੂੰਗਾ, ਪੜ੍ਹਾਈ ਲਿਖਾਈ ਦੇ ਨਾਲ ਨੌਕਰੀ ਕਰਨ ਦਾ ਅਧਿਕਾਰ, ਨੌਕਰੀ ਦੇ ਸਦਕਾ ਵੱਡੀਆਂ ਵੱਡੀਆਂ ਗੱਡੀਆਂ, ਵੱਡੀਆਂ ਵੱਡੀਆਂ ਕੋਠੀਆਂ ਜੇਕਰ ਨਿਕਲਦੀਆਂ, ਉਹ ਇਹਨਾਂ ਦੀ ਸਖਤ ਘਾਲਣਾ ਦੇ ਵਿੱਚੋਂ ਨਿਕਲਦੀਆਂ। ਇਹਨਾਂ ਨੇ ਆਪਣੇ ਪਰਿਵਾਰ ਦੀ ਵੀ ਨਹੀਂ ਪਰਵਾਹ ਕੀਤੀ। ਪਰਿਵਾਰ ਦਾ ਸਮਾਂ ਜਿਹੜਾ ਹੈਗਾ, ਦਵਾਈ ਲੈਣ ਨੂੰ ਵੀ ਪੈਸੇ ਨਹੀਂ ਹੋਇਆ ਕਰਦੇ ਸੀ। ਜੇ ਲਾਸਟ ਮੂਮੈਂਟ ਛੋਟੇ ਬੱਚੇ ਦੀ ਗੱਲ ਆਉਂਦੀ ਹੈਗੀ ਹੈ ਕਿ ਜਦੋਂ ਉਹ ਦਵਾਈ ਨਾ ਹੋਣ ਦੇ ਕਾਰਨ ਐਸੀਆਂ ਬਿਮਾਰੀਆਂ ਨੇ ਜਕੜ ਲਿਆ ਹੈਗਾ, ਕਿਉਂਕਿ ਪੜ੍ਹਾਈ ਦੇ ਲਿਖਾਈ ਦੇ ਕਾਰਨ ਬਾਹਰ ਵਿਦੇਸ਼ਾਂ ਦੇ ਅੰਦਰ ਬਹੁਤ ਹੀ ਸਮਾਂ ਗੁਜ਼ਾਰ ਦਿੰਦੇ ਸਨ। ਧੰਨ ਹੈ ਪਰਿਵਾਰ ਜਿਨ੍ਹਾਂ ਨੇ ਸਪੋਰਟ ਕੀਤੀ ਹੈਗੀ ਆ। ਅੱਜ ਬਹੁਤ ਵੱਡੇ ਉਪਰਾਲਿਆਂ ਦੇ ਸਦਕਾ ਇੱਥੇ ਇਕੱਠੇ ਹੋਏ ਆ। ਸਾਰਿਆਂ ਦਾ ਬਹੁਤ ਬਹੁਤ। DESH SEWAK ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ। ਮਿਹਰਬਾਨੀ, ਸ਼ੁਕਰੀਆ, ਧੰਨਵਾਦ।